ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿਸ ਦੀਆਂ ਤਸਵੀਰਾਂ ਦੇਖ ਕੇ ਤੁਹਾਡੀ ਵੀ ਇੱਕ ਵਾਰ ਰੂਹ ਕੰਬ ਉੱਠੇਗੀ, ਜਿੱਥੇ ਗੱਡੀ ਦਾ ਜੋ ਉੱਪਰਲਾ ਹਿੱਸਾ ਹੈ ਉਹ ਬਿਲਕੁਲ ਹੀ ਖਤਮ ਹੋ ਚੁੱਕਿਆ, ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਇਸ ਦੇ ਨਾਲ ਹੀ ਜੋ ਟਰੈਕਟਰ ਟਰਾਲੀ ਹੈ ਉਹਦੇ ਵੀ ਦੋ ਫਾੜ ਹੋ ਚੁੱਕੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇਹ ਭਿਆਨਕ ਹਾਦਸਾ ਹੋਇਆ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਟਰੈਕਟਰ ਟਰਾਲੀ ਜਾ ਰਹੀ ਹੁੰਦੀ ਹੈ ਤੇ ਪਿੱਛੋਂ ਤੇਜ਼ ਰਫ਼ਤਾਰ ਇਨੋਵਾ ਗੱਡੀ ਆਂਦੀ ਹੈ, ਜਿਸ ਵੱਲੋਂ ਟਰੈਕਟਰ ਟਰਾਲੀ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਜੋ ਗੱਡੀ ਦੀ ਉੱਪਰਲੀ ਛੱਤ ਹੁੰਦੀ ਹੈ ਉਹ ਬਿਲਕੁਲ ਹੀ ਉਤਰ ਜਾਂਦੀ ਹੈ ਤੇ ਗੱਡੀ ਜਿਹੜੀ ਸਿੱਧਾ ਜਾ ਕੇ ਖੇਤਾਂ ਦੇ ਵਿੱਚ ਜਾ ਵੜਦੀ ਹੈ। ਉੱਥੇ ਹੀ ਟਰੈਕਟਰ ਟਰਾਲੀ ਵੀ ਦਿਖਾਈ ਦੇ ਰਿਹਾ ਹੋਵੇਗਾ ਤੁਹਾਨੂੰ, ਜਿੱਥੇ ਦੇਖ ਸਕਦੇ ਹੋ ਕਿ ਟਰੈਕਟਰ ਟਰਾਲੀ ਦੇ ਦੋ ਫਾੜ ਹੋ ਚੁੱਕੇ ਨੇ ਅਤੇ ਦੋਵਾਂ ਦੇ ਵਿੱਚ ਸਵਾਰ ਜਿਹੜੇ ਜੀ ਸੀ, ਚਾਲਕ ਸੀਗੇ, ਉਹਨੇ ਦੋਵਾਂ ਦੀ ਮੌਤ ਹੋ ਚੁੱਕੀ ਹੈ। ਜਿਸ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਸ ਬਾਬਤ ਜਾਣਕਾਰੀ ਮਿਲਦੀ ਹੈ ਤਾਂ ਪਹੁੰਚਦੇ ਨੇ, ਜਿੱਥੇ ਦੇਖ ਸਕਦੇ ਹੋ ਕਿ ਇੱਕ ਔਰਤ ਜਿਹੜੀ ਹੈ ਰੋਂਦੀ ਕੁਰਲਾਉਂਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ ਹੈ, ਜਿੱਥੇ ਉਹਨਾਂ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਗਈ ਹੈ। ਪਰ ਦੇਖ ਸਕਦੇ ਹੋ ਕਿ ਕਿੰਨਾ ਦਰਦਨਾਕ ਇਹ ਹਾਦਸਾ ਵਾਪਰਿਆ ਹੈ, ਜਿੱਥੇ ਦੋਵੇਂ ਗੱਡੀਆਂ ਦੇ ਜਿਹੜੇ ਨੇ ਪਰਖੱਚੇ ਉੱਡ ਚੁੱਕੇ ਨੇ, ਟਰੈਕਟਰ ਟਰਾਲੀ ਦੋ ਦੇ ਦੋ ਹਿੱਸੇ ਹੋ ਚੁੱਕੇ ਨੇ। ਉੱਥੇ ਜੇ ਗੱਡੀ ਦੀ ਹਾਲਤ ਦੇਖਿਆ ਜਾਵੇ ਤਾਂ ਗੱਡੀ ਦੀ ਹਾਲਤ ਬਿਲਕੁਲ ਹੀ ਖਤਮ ਹੋ ਚੁੱਕੀ ਹੈ।
ਜੀ ਹਾਂਜੀ।
ਕੀ ਗੱਲ ਹੋਈ, ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ?
ਐਕਸੀਡੈਂਟ ਹੋਇਆ ਜੀ ਆਹ ਆਪਣਾ ਵੇਰਕਾ ਬਾਈਪਾਸ, ਹਾਂਜੀ, ਇੱਥੇ ਹੋਇਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ, ਕੀ ਗੱਲ ਕਿਸ ਤਰ੍ਹਾਂ ਹੋਈ, ਕੀ ਹੈ ਕਿ ਨਵਾਂ?
ਗੱਲ ਜੀ ਉੱਥੋਂ ਟਰੈਕਟਰ ਤੁਰਿਆ ਵਾ ਕੋਈ 5:30 ਵਜੇ ਤੇ ਰੋਡ ਤੇ ਆਈ ਜਾਂਦਾ, ਪਿੱਛੋਂ ਗੱਡੀ ਆਈ ਨੋਵਾ, ਉਹਨੇ ਮਾਰੀ ਜ਼ੋਰ ਦੇ ਨਾਲ। ਇਹ ਭਗਤਾਂ ਵਾਲੇ ਦਾਣਾ ਮੰਡੀ ਤੁਰੇ ਸੀ।
ਇਹ ਗਲਤੀ ਕਿਹਦੀ ਹੈ?
ਗਲਤੀ ਨਾਲ ਵੇਖੋ ਜੀ, ਰੋਡ ਪਿੱਛੋਂ ਗੱਡੀ ਵੱਜੀ ਆ ਨੋਵਾ ਵਾਲੀ ਦੀ, ਕਹਿ ਸਕਦੇ ਆ ਗੱਲ।
ਤੇਜ਼ ਸਰ, ਗੱਡੀ ਤੇਜ਼ ਸੀ ਕਿ ਕੁਛ ਪਤਾ ਲੱਗਾ ਕੋਈ ਕਾਰਨ?
ਬਹੁਤ ਤੇਜ਼ ਹੀ ਗੱਡੀ ਉਹ ਸਰ।
ਗੱਡੀ ਬਹੁਤ ਤੇਜ਼ ਸੀ ਜੀ, ਹਾਂਜੀ।
ਤੇ ਗੱਡੀ ਵਾਲਾ ਸਰ ਕਿੱਥੋਂ ਆਇਆ ਸੀ ਜਿਹੜਾ ਨਵਾਂ ਗੱਡੀ ਵਾਲਾ?
ਗੱਡੀ ਵਾਲਾ ਏਅਰਪੋਰਟ ਤੋਂ ਆਇਆ ਸੀ ਜੀ। ਹਾਂਜੀ।
ਤੇ ਵਿੱਚ ਸਰ ਕੋਈ ਸਵਾਰੀਆਂ ਵਗੈਰਾ?
ਨਹੀਂ, ਖਾਲੀ ਇਕੱਲਾ ਇੱਕ ਜਣੇ ਗੱਡੀ।
ਇਹ ਟਰਾਲੀ ਟਰੈਕਟਰ ਕਿਹੜੇ ਪਿੰਡ ਦੇ ਨੇ?
ਟਰਾਲੀ ਦਾ ਅੰਮ੍ਰਿਤਸਰ ਦਾ ਜੀ। ਹਾਂਜੀ, ਭਗਤਾਂ ਵਾਲੇ।
ਅੰਮ੍ਰਿਤਸਰ ਦਾ ਜੀ।
ਸਰ ਹੁਣ ਕਿੰਨੇ ਬੰਦਿਆਂ ਦੀ ਇੱਥੇ ਮੌਤ ਹੋ ਗਈ?
ਦੋ ਬੰਦੇ ਦੀ ਮੌਤ ਹੋਈ ਜੀ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਸਰ?
ਇੱਕ ਜੀ ਦਾਣਾ ਇੱਥੋਂ ਭਗਤਾਂ ਵਾਲੇ ਦਾ, ਇੱਕ ਹੈਗਾ ਲਾਗੇ ਪਿੰਡ ਕੋਈ ਆ, ਹਾਂਜੀ, ਨਾਲ ਇੱਥੋਂ ਦਾ।
ਜਿਹੜਾ ਸਰਵਣ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਆ ਲਾਗੇ ਪਿੰਡ ਵਾ ਕਿਹੜਾ ਇੱਥੋਂ ਦਾ, ਹਾਂਜੀ।
ਆਓ ਇਹਨੂੰ।
ਘੁਰਕ ਪਿੰਡ ਆ।
ਇਹ ਨਾ ਟਰੈਕਟਰ ਵਾਲਾ ਜਿਹੜਾ ਇਹ ਤਰਨਤਾਰਨ ਰੋਡ ਤੋਂ ਲੈ ਕੇ ਝੋਨਾ ਤੇ ਬਟਾਲੇ ਚੱਲਿਆ। ਇਹ ਸਵੇਰੇ 6 ਵਜੇ ਦਾ ਟਾਈਮ ਸੀ ਤੇ ਮਗਰੋਂ ਨੋਵਾ ਗੱਡੀ ਵਾਲਾ ਆਇਆ ਵਾ। ਉਹ ਏਅਰਪੋਰਟ ਤੇ ਗਿਆ ਸੀ ਆਪਣੇ ਰਿਸ਼ਤੇਦਾਰ ਨੂੰ ਛੱਡ ਕੇ ਤੇ ਇੱਥੇ ਚਗਾਵਾਂ ਪਿੰਡ ਆ, ਇਹਦੇ ਕੀ ਆ ਇਹਦੇ ਨਾਂ, ਚਗਾਵੇਂ ਦੇ ਲਾਗੇ ਆ, ਚਗਾਵਾਂ ਭਿੰਡੀਆਂ ਕਿ ਕੀ ਇਹਨੂੰ ਕਹਿੰਦੇ ਆ, ਇਹਦੇ ਲਾਗੇ ਪਿੰਡ ਆ ਤੇ ਉੱਥੇ ਇਹਨੇ ਜਾਣਾ ਸੀ ਤੇ ਉੱਥੋਂ ਬੱਚੇ ਛੱਡਣ ਆਉਣਾ ਤੇ ਇਹ ਸੁਣਨ ਚ ਆਇਆ। ਉਹ ਕਹਿੰਦੇ ਜਾਂ ਤੇ ਇਹਦੀ ਅੱਖ ਲੱਗ ਗਈ ਆ, ਗੱਡੀ ਤੇਜ਼ ਸੀ, ਗੱਡੀ ਪਿੱਛੋਂ ਮਾਰੀ ਆ ਤੇ ਉਹ ਟਰੈਕਟਰ ਵਾਲੇ ਦਾ ਟਰੈਕਟਰ ਟੁੱਟ ਗਿਆ, ਉਹ ਟਰੈਕਟਰ ਥੱਲੇ ਆ ਗਿਆ, ਟਰਾਲੀ ਥੱਲੇ, ਤੇ ਉਹਦੀ ਗੱਡੀ ਥੱਲੇ ਜਾ ਪਈ ਆ ਤੇ ਉਹਦੀ ਵੀ ਮੌਕੇ ਤੇ ਮੌਤ ਹੋ ਗਈ ਆ।
ਟੋਟਲ ਸਰ ਕਿੰਨੇ ਬੰਦੇ
ਦੋਵਾਂ ਜਣਿਆਂ ਦੀ, ਦੋਵਾਂ ਦੀ, ਟਰੈਕਟਰ ਟਰਾਲੀ ਵਾਲੇ ਦੇ ਵੀ ਹੋ ਗਈ ਆ ਤੇ ਜਿਹੜਾ ਗੱਡੀ ਚਾਲਕ ਹੈ ਉਹਦੀ ਵੀ ਮੌਤ ਹੋ ਗਈ ਆ।
ਸਰ ਗੱਡੀ?
ਗਲਤੀ ਕਿਹਦੀ ਹੈ?
ਗਲਤੀ ਤੇ ਹੁਣ ਗੱਡੀ ਵਾਲੇ ਦੀ ਆ, ਗੱਡੀ ਪਿੱਛੋਂ ਮਾਰੀ ਆ, ਗੱਡੀ ਤੇਜ਼ ਮਾਰੀ ਆ, ਪਰ ਹੁਣ ਮੌਤ ਤੇ ਦੋਵਾਂ ਦੀ ਹੋ ਗਈ ਆ ਕਿ ਕਾਰਵਾਈ ਦੇ ਜੋ ਹੋ ਗਈ ਉਹਨਾਂ ਨੂੰ ਕੋਈ ਰਾਈ ਜੋ ਪੁੱਛਣਗੇ ਤੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਸੀ ਇਹ?
ਇਹ ਕੌਣ ਆ?
ਜਿਹਨਾਂ ਦੇ ਜਿਹੜਾ ਸੀ?
ਟਰੈਕਟਰ ਵਾਲੇ, ਇਹਨਾਂ ਦਾ ਪਿੰਡ ਹੈਗੇ ਆ, ਇੱਧਰ ਭਿੱਖੀਵਿੰਡ ਲਾਗੇ ਪਿੰਡ ਆ ਤੇ ਇਹ ਉਸ ਤਰ੍ਹਾਂ ਰਹਿੰਦਾ ਆਪਣੇ ਸਹੁਰੇ ਘਰ ਤਰਨਤਾਰਨ ਰੋਡ ਤੇ ਰਹਿੰਦਾ ਵਾ।
ਤੇ ਸਰ, ਜਿੰਨਾਂ ਦੋਨਾਂ ਦੀ ਐਕਸੀਡੈਂਟ ਦੀ ਮੌਤ ਹੋਈ, ਕਿੱਥੇ ਕਿੱਥੋਂ ਦੇ ਰਹਿਣ ਵਾਲੇ ਦੋਨੋਂ ਬੰਦੇ?
ਇੱਕ ਤੇ ਤੁਹਾਨੂੰ ਦੱਸਣ ਡਿਆ ਤਰਨਤਾਰਨ ਰੋਡ ਦਾ ਵਾ ਤੇ ਇਹ ਇੱਕ ਚਗਾਵਾਂ ਪਿੰਡ ਆ ਤੇ ਉਹ ਦੇਵੀ ਚਵਿੰਡੇ ਲਾਗੇ ਜਿਹੜਾ ਉੱਥੋਂ ਦਾ ਵਾ।
ਤਾਂ ਸਰ ਵਾਰਦਾਤ ਕਿਹੜੀ ਜਗ੍ਹਾ ਤੇ ਹੋਇਆ?
ਇਹ ਸਵੇਰੇ 6 ਵਜੇ ਦੀ।
ਤੇ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ? ਇੱਥੇ ਹੀ ਆ
ਇਹ ਆ ਮੇਨ ਜਿਹੜਾ ਬਟਾਲਾ ਰੋਡ ਆ, ਬਾਈਪਾਸ।
ਵੇਰਕਾ ਬਾਈਪਾਸ ਦੇ ਕੋਲ?
ਹਾਂ।
ਦੂਨ ਪਬਲਿਕ ਸਕੂਲ ਦੇ ਕੋਲ?
ਡੂਨ ਸਕੂਲ ਤੋਂ ਥੋੜਾ ਜਿਹਾ ਅੱਗੇ ਆਣ ਕੇ।